ਅਮਰਸਰ ਕਮਿਸ਼ਨਰ ਦੇ ਥਾਣਾ ਸਦਰ ਦੀ ਚੌਕੀ ਵਿਜੈ ਨਗਰ ਵਿਖੇ ਕੱਲ ਇੱਕ ਇਨਸੀਡੈਂਟ ਸਾਹਮਣੇ ਆਇਆ ਸੀ ਜਿਸ ਵਿੱਚ ਨੀਤੂ ਚੋਹਾਨ ਤੇ ਉਹਨਾਂ ਦੀ ਬੇਟੀ ਜਿਹੜੇ ਐਕਟਿਵਿਟੀ 'ਤੇ ਜਾ ਰਹੇ ਸਨ ਤਾਂ ਇੱਕ ਪੁਲਿਸ ਮੁਲਾਜ਼ਮ ਜਿਸ ਦਾ ਨਾਮ ਕਾਂਸਟੇਬਲ ਪ੍ਰਨਮ ਹੈ ਬੈਲਟ ਨੰਬਰ 3470 ਅਮਰਸਰ ਇਹ ਕਿਸੇ ਪ੍ਰਾਈਵੇਟ ਬੰਦੇ ਦਾ ਗਨ ਨ ਲੱਗਾ ਹੋਇਆ ਜੀ ਇਸ ਵੱਲੋਂ ਜਦੋਂ ਸਵਿਫਟ ਕਾਰ ਤੇ ਆ ਰਿਹਾ ਸੀ ਤਾਂ ਇਸ ਨੇ ਐਕਟਿਵਾਂ ਨੂੰ ਹਟਕ ਕੀਤਾ ਸੀ ਇਸ ਤੋਂ ਬਾਅਦ ਮਦਈ ਨੇ ਇਹ ਵੀ ਦੋਸ਼ ਲਾਇਆ ਸੀ ਕਿ ਇਸਨੇ दारू ਪੀਤੀ ਹੋਈ ਹੈ ਜਿਸ ਕਾਰਨ ਇਸਨੇ ਗੱਡੀ ਹਟ ਕੀਤੀ ਹੈ ਸੇਮ ਉਸ ਤੋਂ ਬਾਅਦ ਸ਼ਾਮ ਨੂੰ ਇਸੇ ਮੁਲਾਜ਼ਮ ਨੇ ਬਾਂਕੇ ਵਿਹਾਰੀ ਗਲੀ ਦੇ ਵਿੱਚ ਸਬਜੀ ਮੰਡੀ ਕੋਲ ਤਿੰਨ ਚਾਰ ਵਹਾਈਕਲ ਟੂ व्हीਲਰਸ ਖੜੇ ਸਨ ਇਸਨੇ ਟੂ ਇਨੀ ਤੇਜ਼ ਰਫਤਾਰ ਨਾਲ ਗੱਡੀ ਚਲਾ ਰਿਹਾ ਸੀ ਕਿ ਇਹ ਸਾਰੇ ਟੂ व्हीਲਰਸ ਨੂੰ ਹਿੱਟ ਕੀਤਾ ਤੇ ਉਹਨਾਂ ਦਾ ਕਾਫੀ ਨੁਕਸਾਨ ਕੀਤਾ ਸੀ ਜਿਸ ਤੋਂ ਬਾਅਦ ਚੌਂਕੀ ਇਨ ਚਾਰਜ ਵਿਜੇਨਗਰ ਸਾਬੇ ਸੈਕਟਰ ਦੇ ਵੀਰ ਸਿੰਘ ਮੌਕੇ ਤੇ ਪਹੁੰਚੇ ਸਨ ਉਹਨਾਂ ਨੇ ਇਸ ਮੁਲਾਜ਼ਮ ਦਾ ਮੈਡੀਕਲ ਮੁਲਾਜਾ ਕਰਵਾਇਆ ਤੇ ਮੈਡੀਕਲ ਦੇ ਵਿੱਚ ਐਲਕੋਹਲ ਪੋਜ਼ਿਟਿਵ ਆਇਆ ਗਿਆ ਸੋ ਇਸ ਕਾਰਨ ਇਸ ਦੇ ਖਿਲਾਫ ਡਿਪਾਰਟਮੈਂਟਲ ਇਨਕੁਆਇਰੀ ਖੋਲੀ ਗਈ ਹੈ ਇਸ ਨੂੰ ਸਸਪੈਂਡ ਕਰਕੇ ਲਾਈਨ 'ਚ ਭੇਜਿਆ ਜਾ ਰਿਹਾ ਹੈ ਤੇ ਇਹ ਅਨੁਸ਼ਾਸਨੀ ਭੰਗ ਕਰਨ ਦੇ ਵਿੱਚ ਇਸ ਦੀ ਖਿਤਾਬ ਇਨਕੁਆਇਰੀ ਕੀਤੀ ਜਾਊਗੀ ਇਨਕੁਆਇਰੀ ਤੋਂ ਬਾਅਦ ਜੋ ਦੋਸ਼ ਸਿੱਧ ਹੁੰਦੇ ਹਨ ਉਸ ਦੇ ਤਹਿਤ ਬੰਦੀ ਸਜ਼ਾਇਨ ਮੇ ਦਿੱਤੀ ਜਾਊਗੀ